I S I ਦੀ ਉੱਥੇ ਮੇਲ ਆਈ ਹੈ ਕਿ ਗੁਰਦੁਆਰੇ ਨੂੰ ਬੰਬ ਨਾਲ ਉਡਾ ਦਾਂਗੇ, ਪਾਕਿਸਤਾਨ ਜਿੰਦਾਬਾਦ ਲਿਖਿਆ ਹੋਇਆ ਤੇ ਲੰਗਰ ਹਾਲ 'ਚ ਮੇਲ ਚ ਲਿਖਿਆ ਕਿ ਲੰਗਰ ਹਾਲ ਦੇ ਵਿੱਚ ਚਾਰ ਅਸੀਂ ਬੰਬ ਫਿੱਟ ਕਰਤੇ।
ਓਹੋ।
ਸੋ ਅੱਜ ਜਿਵੇਂ ਹੀ ਦਿਨ ਚੜਿਆ ਤਾਂ ਸਭ ਤੋਂ ਪਹਿਲਾਂ ਵੱਡੀ ਜਿਹੜੀ ਖਬਰ ਨਿਕਲ ਕੇ ਆਉਂਦੀ ਹੈ ਕਿ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਈਮੇਲ ਰਾਹੀਂ ਇਹ ਧਮਕੀ ਪਹੁੰਚਦੀ ਹੈ, I S I ਜ਼ਿੰਦਾਬਾਦ ਲਿਖਿਆ, ਪਾਕਿਸਤਾਨ ਜ਼ਿੰਦਾਬਾਦ ਲਿਖਿਆ ਔਰ ਈਮੇਲ 'ਚ ਇਹ ਵੀ ਲਿਖਿਆ ਕਿ ਲੰਗਰ ਹਾਲ 'ਚ ਚਾਰ ਬੰਬ ਫਿੱਟ ਕਰ ਦਿੱਤੇ ਗਏ ਨੇ। ਪਟਨਾ ਸਾਹਿਬ ਜਿਹੜੀ ਪੁਲਿਸ ਹੈ, ਉੱਥੇ ਦੇ ਐਸਐਸਪੀ ਕਾਰਤਿਕ ਸ਼ਰਮਾ ਖੁਦ ਸਾਰੇ ਪ੍ਰੋਗਰਾਮ ਨੂੰ ਦੇਖ ਰਹੇ ਨੇ ਵੀ ਕਿੱਦਾਂ ਇਹ ਹੋਇਆ, ਮੇਲ ਨੂੰ ਸ਼ੱਕੀ ਵੀ ਕਿਹਾ ਜਾ ਰਿਹਾ ਹੈ। ਇਸ ਵਿਸ਼ੇ ਤੇ ਗੱਲ ਕਰਾਂਗੇ ਤੇ ਸਾਡੇ ਨਾਲ ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੁੜ ਚੁੱਕੇ ਨੇ। ਸਿਰਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ। ਸਿਰਸਾ ਸਾਹਿਬ, ਸਵੇਰੇ ਹੀ ਇਹ ਖਬਰ ਨਿਕਲ ਕੇ ਆਂਦੀ ਹੈ, ਤਖਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾ ਦਾਂਗੇ, I S I ਦੀ ਮੇਲ ਹੈ ਤੇ ਜ਼ਿੰਦਾਬਾਦ ਪਾਕਿਸਤਾਨ ਲਿਖਿਆ ਹੋਇਆ ਹੈ। ਇਹ ਕਿੱਦਾਂ ਦੇਖਦੇ ਹੋ ਸਿਰਸਾ ਸਾਹਿਬ ਇਸ ਮਾਮਲੇ ਨੂੰ?
ਦੇਖੋ, ਪਹਿਲੀ ਨਜ਼ਰ ਅੰਦਰ ਮੈਂ ਤੇ ਇਸ ਨੂੰ ਸਿਰਫ ਇੱਕ ਸ਼ੱਕੀ ਮੇਲ ਦੇ ਤੌਰ ਤੇ ਦੇਖਦਾ ਹਾਂ ਕਿ ਬਿਨਾਂ ਕਿ ਸ਼ਰਾਰਤੀ ਅਨਸਰਾਂ ਨੇ ਕੋਈ ਨਾ ਕੋਈ ਐਸਾ ਕੰਮ ਕੀਤਾ ਹੈ।
ਜੀ।
ਜਿੱਥੋਂ ਤੱਕ ਗੁਰਦੁਆਰਾ ਸਾਹਿਬ ਦੇ ਪ੍ਰਤੀ ਮੈਂ ਐਸਾ ਦੇਖਿਆ ਨਹੀਂ ਕੋਈ I S I ਉਹਨਾਂ ਦੇ ਮੁਲਕ ਅੰਦਰ ਤੇ ਜ਼ਰੂਰ ਸਾਡਾ ਵਿਰੋਧ ਕਰਦੇ ਨੇ, ਕਿਉਂਕਿ ਉਹ ਆਪਣੇ ਧਰਮ ਨੂੰ ਉੱਥੇ ਰੱਖਣਾ ਚਾਹੁੰਦੇ ਨੇ।
ਜੀ
ਉਹਦੇ ਚ ਉਹਨਾਂ ਨੇ ਆਈਸਿਸ ਨੇ ਸਿੱਖਾਂ ਨੂੰ ਮਾਰਿਆ ਵੀ ਜਦੋਂ ਸਾਡੇ ਇੱਥੋਂ ਉਹਨਾਂ ਕੋਲ ਬਾਈ ਤੇਈ ਪੰਜਾਬ ਦੇ ਸਿੱਖ ਉੱਥੇ ਈਰਾਨ 'ਚ, ਇਰਾਕ 'ਚ ਨਹੀਂ, ਸੌਰੀ ਸੀਰੀਆ 'ਚ, ਈਰਾਨ ਈਰਾਨ ਤੋਂ ਸੀਰੀਆ 'ਚ ਹੀ ਗਏ, ਇਰਾਕ ਤੋਂ।
ਜੀ ਜੀ।
ਲੇਕਿਨ ਕਦੀ ਇਸ ਤਰ੍ਹਾਂ ਇੰਡੀਆ ਦੇ ਅੰਦਰ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਕਦੀ ਇਸ ਤਰ੍ਹਾਂ ਦੀ ਕੋਈ ਕੰਮ ਕਰਨ ਦੀ ਸ਼ਮਤਾ 'ਚ ਵੀ ਹੋਣਗੇ ਜਾਂ ਤੱਕ 'ਚ ਹੋਣਗੇ। ਕਿਸੇ ਨੇ ਐਵੇਂ ਸ਼ਰਾਰਤ ਵਜੋਂ ਮੈਨੂੰ ਲੱਗਦਾ ਕਿ ਇਹ ਸਭ ਕੁਝ ਕੀਤਾ, ਜੋ ਮੈਨੂੰ ਫਸਟ ਹੈਂਡ ਲੱਗਦਾ। ਬਾਕੀ ਤੇ ਦੇਖੋ, ਜਦੋਂ ਤੱਕ ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਹੋਊਗੀ ਕੁਝ ਨਹੀਂ ਕਿਹਾ ਜਾ ਸਕਦਾ। ਪਰ ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਜਿਹੜੇ ਵੀ ਐਸੇ ਲੋਕ ਨੇ ਜਿਨ੍ਹਾਂ ਦੀ ਐਸੀ ਮਾਨਸਿਕਤਾ ਹੈ, ਬੜੀ ਘਟੀਆ ਹੈ।
ਬਿਲਕੁਲ, ਹਾਲਾਂਕਿ ਇਹੀ ਕਿਹਾ ਜਾ ਰਿਹਾ ਹੋ ਸਕਦਾ ਈਮੇਲ ਸ਼ੱਕੀ ਹੋਵੇ ਸਿਰਸਾ ਸਾਹਿਬ, ਪਰ ਜੇ ਆਪਾਂ ਥੋੜਾ ਜਿਹਾ ਪਿੱਛੇ ਚੱਲ ਜਾਈਏ, ਦਿੱਲੀ ਦੇ ਸਕੂਲਾਂ ਨੂੰ ਦੋ ਵਾਰੀ ਮੇਲ ਆ ਚੁੱਕੀ ਹੈ ਬੰਬ ਨਾਲ ਉਡਾਨ ਦੀ ਜਦੋਂ ਰੇਖਾ ਗੁਪਤਾ ਜੀ ਦੀ ਸਰਕਾਰ ਬਣੀ ਹੈ। ਚੰਡੀਗੜ੍ਹ ਹਾਈ ਕੋਰਟ ਨੂੰ ਪਿਛਲੇ ਕੁਝ ਦਿਨਾਂ 'ਚ ਦੋ ਵਾਰ ਉਡਾਨ ਦੀ ਧਮਕੀ ਆ ਚੁੱਕੀ ਹੈ। ਸੋ ਇਹ ਜਿਹੜੇ ਅਸਮਾਜਿਕ ਤੱਤ ਨੇ, ਇਹ ਸਮਾਜ ਦੇ ਆਪਾਂ ਕਹੀਏ ਵੀ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਸੁਨੇਹਾ ਕੀ ਦੇਣਾ ਚਾਹੁੰਦੇ ਨੇ ਅਜਿਹੇ ਈਮੇਲਸ ਕਰਕੇ?
ਦੇਖੋ, ਕਈ ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਪੋਲੀਟੀਕਲ ਜਿਹੜੀਆਂ ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ ਕਈ ਜਗ੍ਹਾ ਐਸੀਆਂ ਸ਼ਰਾਰਤਾਂ ਕੀਤੀਆਂ ਜਾਂਦੀਆਂ ਨੇ।
ਜੀ।
ਦਿੱਲੀ ਦੇ ਅੰਦਰ ਪਿਛਲੇ ਦਿਨਾਂ ਦੇ ਅੰਦਰ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਆ, ਉਹ ਕਿਤੇ ਨਾ ਕਿਤੇ ਕਾਮਨ ਲਿੰਕ ਮਿਲਦੇ ਪਏ ਨੇ ਆਮ ਆਦਮੀ ਪਾਰਟੀ ਦੇ ਨਾਲ। ਐਸੀਆਂ ਮੇਲ ਨਹੀਂ, ਮੈਂ ਤਾਂ ਸਿੱਧੇ ਤੌਰ ਤੇ ਬੋਲਦਾ, ਮੈਂ ਕੋਈ ਜਿਹੜੀ ਗੱਲ ਜੋ ਸਾਹਮਣੇ ਆਈ ਸੀ ਮੈਂ ਤਾਂ ਉਹ ਪੜ੍ਹਿਆ, ਜੋ ਉਹੀ ਗੱਲ ਦੱਸਦਾ ਪਿਆ ਕਿ ਟਵੀਟਾਂ ਦੇ ਅੰਦਰ।
ਸਿੱਧੇ ਤੌਰ ਠੀਕ ਹੈ ਜੀ, ਦਾਅਵਾ ਕਰਦੇ ਹੋ ਤੁਸੀਂ? ਦਾਅਵਾ ਕਰ ਰਹੇ ਹੋ ਇਸ ਗੱਲ ਦਾ, ਦਾਅਵਾ ਕਰ ਰਹੇ ਹੋ?
ਨਹੀਂ, ਮੈਂ ਕਿਹਾ ਸ਼ੱਕ, ਮੈਂ ਨਹੀਂ ਕਿਹਾ, ਮੈਂ ਦਾਅਵਾ ਨਹੀਂ ਕਰ ਰਿਹਾ। ਦੇਖੋ, ਜਿਹੜੀ ਗੱਲ ਜਿੰਨੀ ਕਹਿ ਰਹੀ ਉਹ ਨਹੀਂ ਦੱਸ ਰਿਹਾ।
ਹਾਂ, ਠੀਕ ਹੈ।
ਕਿ ਕਿਤੇ ਨਾ ਕਿਤੇ ਜੋ ਪਿਛਲੇ ਦਿਨਾਂ 'ਚ ਅਸੀਂ ਪੜ੍ਹਦੇ ਪਏ ਸੀ ਕਿ ਕਾਮਨ ਜਿਹੜੀਆਂ ਮੇਲਸ ਗਈਆਂ ਨੇ, ਕੁਝ ਮੇਲ ਆਈਡੀ ਅਸੀਂ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਸੀਗੀਆਂ ਜਿਹੜੀਆਂ ਹੋਰ ਪਰਪਸਿਸ ਵਾਸਤੇ ਵੀ ਯੂਜ਼ ਕੀਤੀਆਂ ਗਈਆਂ ਸੀ।
ਜੀ ਜੀ
ਸੋ ਐਨੀਵੇ ਪੁਲਿਸ ਇਨਵੈਸਟੀਗੇਟ ਕਰਦੀ ਪਈ ਆ।
ਜੀ
ਉਹ ਇੱਕ ਮੁੱਦਾ ਦੇਖੋ, ਕੋਈ ਸਕੂਲ ਅੰਦਰ ਉਡਾਉਣ ਦੀ ਧਮਕੀ ਦੇਗਾ, ਫਿਰ ਜਾਂ ਤੇ ਕੋਈ ਕ੍ਰੈਡੀਬਲ ਗੱਲ ਹੋਵੇ, ਕੋਈ ਕੋਈ ਉਹਨੇ ਕੁਝ ਕੋਈ ਡਿਮਾਂਡ ਹੋਵੇ ਜਾਂ ਉਹਨੇ ਕੁਝ ਐਕਸ਼ਨ ਅੱਗੇ ਫਰਦਰ ਕੀਤਾ ਹੋਵੇ।
ਜੀ ਜੀ
ਸੋ ਮੇਲ ਤੇ ਇੱਕ ਤਰ੍ਹਾਂ ਦੀ ਲੋਕਾਂ ਦੇ ਅੰਦਰ ਦਹਿਸ਼ਤ ਫੈਲਾਉਣ ਦਾ ਹੀ ਕੰਮ ਕਰਦੀ ਹੈ ਨਾ।
ਬਿਲਕੁਲ
ਜਾਂ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਉਡਾਉਣ ਦੀ ਗੱਲ ਕਰਤੀ, ਇਹ ਤਾਂ ਦਹਿਸ਼ਤ ਫੈਲਾਉਣ ਦਾ ਕੰਮ ਹੈ। ਇਹਦਾ ਮਤਲਬ ਹੋ ਗਿਆ ਕਿ ਜੇ ਕੋਈ ਦਹਿਸ਼ਤਗਰਦ ਸਹੀ ਮਾਇਨੇ 'ਚ ਹੈਗਾ ਏ ਤੇ ਉਹ ਐਸੀ ਮੇਲ ਤਾਂ ਨਹੀਂ ਲਿਖੇਗਾ ਸਾਨੂੰ ਲੋਕਾਂ ਨੂੰ ਨਿੱਤਾਂ ਨੂੰ ਧਮਕੀਆਂ ਦੇ ਦੇਣਗੇ, ਕੋਈ ਕਿਸੇ ਨੂੰ ਧਮਕੀ ਦੇ ਦੂ, ਉਹ ਨਕਲੀ ਹੁੰਦੀਆਂ ਨੇ।
ਜੀ,
ਦੂਜੀ ਗੱਲ, ਹਾਂ ਬਸ ਦੂਜੀ ਗੱਲ ਹੈ ਕਿ ਕਈ ਇਹ ਹੈ ਕਿ ਲੋਕੀ ਸਾਈਕੀ ਤੌਰ ਤੇ ਸੈਂਸੇਸ਼ਨਲ ਫੈਲਾਉਣ ਦਾ, ਲੋਕਾਂ ਨੂੰ ਜਹਾਜ਼ਾਂ ਦੇ ਖਿਲਾਫ ਐਸੀ ਮੇਲ ਲਿਖਣ ਦਾ, ਔਰ ਕਈ ਵਾਰ ਕੀ ਆ ਕਿ ਉਹਨਾਂ ਨੂੰ ਲੱਗਦਾ ਕਿ ਲਾਈਟ ਜਿਹੀ ਗੱਲ ਹੈਗੀ ਆ, ਮਜ਼ਾਕ ਦੇ ਅੰਦਰ ਵੀ ਕਈ ਵਾਰ ਕੁਝ ਲੋਕ ਕਰ ਦਿੰਦੇ ਨੇ।
ਖੌਫਜ਼ਦਾ ਕਰਨਾ ਚਾਹੁੰਦੇ ਆ ਲੋਕਾਂ ਨੂੰ ਮਤਲਬ।
I am not sure ਕਿ ਕੀ ਕੇਸ ਹੋਊਗਾ ਪਟਨਾ ਸਾਹਿਬ ਦਾ, ਲੇਕਿਨ ਅਸੀਂ ਸੀਰੀਅਸਲੀ ਇਹਨੂੰ ਦੇਖਣਾ ਚਾਹੀਦਾ।
ਜੀ
ਲੇਕਿਨ ਮੈਨੂੰ ਲੱਗਦਾ ਨਹੀਂ ਕਿ ਕੋਈ ਇੰਨੀ ਜੁਰਤ ਕਰਦਾ ਜਾਂ ਇੰਨੀ ਜੁਰਤ ਰੱਖਦਾ ਹੈ।
ਜੀ ਧੰਨਵਾਦ ਸਿਰਸਾ ਸਾਹਿਬ ਜੀ, ਪਲੀਜ਼ ਜੀ।
ਬਹੁਤ ਵੱਡਾ ਇੱਕ ਗੱਲ ਸਾਰੇ ਜਾਣਦੇ ਨੇ, ਇਹ ਜਾ ਕੇ ਲੰਡਨ 'ਚ ਵੀ ਬਦਲਾ ਲੈ ਆਉਂਦੇ ਨੇ, ਪੂਨੇ 'ਚ ਵੀ ਨਹੀਂ ਛੱਡਦੇ ਮਗਰੋਂ, ਇਹ ਸਭ ਜਾਣਦੇ ਨੇ। ਲੋਕਾਂ ਨੂੰ ਸਾਡਾ ਇਤਿਹਾਸ ਭੁੱਲਿਆ ਨਹੀਂ ਹੈਗਾ।
ਜੀ ਜੀ
ਇਹ ਕੋਈ ਨਕਲੀ ਜਿਹੀਆਂ ਤਾਂ ਹਵਾਈ ਗੱਲਾਂ ਕਰਕੇ ਚਲੇ ਜੇ ਗੱਲ ਵੱਖਰੀ ਹੈ, ਸੀਰੀਅਸ ਕਰਨ ਵਾਸਤੇ ਉਹਨੂੰ ਕੋਲ ਲੋਹੇ ਵਰਗਾ ਕਲੇਜਾ ਚਾਹੀਦਾ ਉਹਨੂੰ।
ਮਤਲਬ ਜੇ ਆਪਾਂ ਕਹੀਏ ਪੰਜਾਬੀਆਂ ਨਾਲ ਜੇ ਪੰਗਾ ਵੀ ਲੈਣਾ ਤਾਂ ਜਿਗਰਾ ਚਾਹੀਦਾ ਉਹਦੇ ਲਈ ਵੀ,
ਇਹ ਜਿਗਰਾ ਨਹੀਂ, ਜਿਗਰਾ ਸਭ ਕੋ ਹੁੰਦਾ, ਲੋਹੇ ਵਰਗਾ ਚਾਹੀਦਾ।
ਲੋਹੇ ਵਰਗਾ ਜਿਗਰਾ ਚਾਹੀਦਾ ਜੀ। ਬਿਲਕੁਲ ਸਿਰਸਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। I S I ਦੀ ਉੱਥੇ ਮੇਲ ਆਈ ਹੈ ਕਿ ਗੁਰਦੁਆਰੇ ਨੂੰ ਬੰਬ ਨਾਲ ਉਡਾ ਦਾਂਗੇ, ਪਾਕਿਸਤਾਨ ਜਿੰਦਾਬਾਦ ਲਿਖਿਆ ਹੋਇਆ ਤੇ ਲੰਗਰ ਹਾਲ 'ਚ ਮੇਲ ਚ ਲਿਖਿਆ ਕਿ ਲੰਗਰ ਹਾਲ ਦੇ ਵਿੱਚ ਚਾਰ ਅਸੀਂ ਬੰਬ ਫਿੱਟ ਕਰਤੇ ਹੈ।
ਓਹੋ
ਸੋ ਅੱਜ ਜਿਵੇਂ ਹੀ ਦਿਨ ਚੜਿਆ ਤਾਂ ਸਭ ਤੋਂ ਪਹਿਲਾਂ ਵੱਡੀ ਜਿਹੜੀ ਖਬਰ ਨਿਕਲ ਕੇ ਆਉਂਦੀ ਹੈ ਕਿ ਤਖ਼ਤ ਸ੍ਰੀ ਪਟਨਾ ਸਾਹਿਬ ਬਿਹਾਰ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਈਮੇਲ ਰਾਹੀਂ ਇਹ ਧ.ਮਕੀ ਪਹੁੰਚਦੀ ਹੈ, I S I ਜ਼ਿੰਦਾਬਾਦ ਲਿਖਿਆ, ਪਾਕਿਸਤਾਨ ਜ਼ਿੰਦਾਬਾਦ ਲਿਖਿਆ ਔਰ ਈਮੇਲ 'ਚ ਇਹ ਵੀ ਲਿਖਿਆ ਕਿ ਲੰਗਰ ਹਾਲ 'ਚ ਚਾਰ ਬੰਬ ਫਿੱਟ ਕਰ ਦਿੱਤੇ ਗਏ ਨੇ। ਪਟਨਾ ਸਾਹਿਬ ਜਿਹੜੀ ਪੁਲਿਸ ਹੈ ਉੱਥੇ ਦੇ ਐਸਐਸਪੀ ਕਾਰਤਿਕ ਸ਼ਰਮਾ ਖੁਦ ਸਾਰੇ ਪ੍ਰੋਗਰਾਮ ਨੂੰ ਦੇਖ ਰਹੇ ਨੇ ਵੀ ਕਿੱਦਾਂ ਇਹ ਹੋਇਆ, ਮੇਲ ਨੂੰ ਸ਼ੱਕੀ ਵੀ ਕਿਹਾ ਜਾ ਰਿਹਾ ਹੈ। ਇਸ ਵਿਸ਼ੇ ਤੇ ਗੱਲ ਕਰਾਂਗੇ ਤੇ ਸਾਡੇ ਨਾਲ ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੁੜ ਚੁੱਕੇ ਨੇ। ਸਿਰਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ। ਸਿਰਸਾ ਸਾਹਿਬ, ਸਵੇਰੇ ਹੀ ਇਹ ਖਬਰ ਨਿਕਲ ਕੇ ਆਂਦੀ ਹੈ, ਤਖ਼ਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾ ਦਾਂਗੇ, I S I ਦੀ ਮੇਲ ਹੈ ਤੇ ਜ਼ਿੰਦਾਬਾਦ ਪਾਕਿਸਤਾਨ ਲਿਖਿਆ ਹੋਇਆ ਹੈ। ਇਹ ਕਿੱਦਾਂ ਦੇਖਦੇ ਹੋ ਸਿਰਸਾ ਸਾਹਿਬ ਇਸ ਮਾਮਲੇ ਨੂੰ?
ਦੇਖੋ, ਪਹਿਲੀ ਨਜ਼ਰ ਅੰਦਰ ਮੈਂ ਤੇ ਇਸ ਨੂੰ ਸਿਰਫ ਇੱਕ ਸ਼ੱਕੀ ਮੇਲ ਦੇ ਤੌਰ ਤੇ ਦੇਖਦਾ ਹਾਂ ਕਿ ਬਿਨਾਂ ਕਿ ਸ਼ਰਾਰਤੀ ਅਨਸਰਾਂ ਨੇ ਕੋਈ ਨਾ ਕੋਈ ਐਸਾ ਕੰਮ ਕੀਤਾ ਹੈ।
ਜੀ
ਜਿੱਥੋਂ ਤੱਕ ਗੁਰਦੁਆਰਾ ਸਾਹਿਬ ਦੇ ਪ੍ਰਤੀ ਮੈਂ ਐਸਾ ਦੇਖਿਆ ਨਹੀਂ ਕੋਈ I S I ਉਹਨਾਂ ਦੇ ਮੁਲਕ ਅੰਦਰ ਤੇ ਜ਼ਰੂਰ ਸਾਡਾ ਵਿਰੋਧ ਕਰਦੇ ਨੇ, ਕਿਉਂਕਿ ਉਹ ਆਪਣੇ ਧਰਮ ਨੂੰ ਉੱਥੇ ਰੱਖਣਾ ਚਾਹੁੰਦੇ ਨੇ, ਉਹਦੇ 'ਚ ਉਹਨਾਂ ਨੇ ਆਈਸਿਸ ਨੇ ਸਿੱਖਾਂ ਨੂੰ ਮਾਰਿਆ ਵੀ, ਜਦੋਂ ਸਾਡੇ ਇੱਥੋਂ ਉਹਨਾਂ ਕੋਲ ਬਾਈ ਤੇਈ ਪੰਜਾਬ ਦੇ ਸਿੱਖ ਉੱਥੇ ਈਰਾਨ 'ਚ, ਇਰਾਕ 'ਚ ਨਹੀਂ, ਸੌਰੀ ਸੀਰੀਆ 'ਚ, ਈਰਾਨ ਈਰਾਨ ਤੋਂ ਸੀਰੀਆ 'ਚ ਹੀ ਗਏ, ਇਰਾਕ ਤੋਂ।
ਜੀ ਜੀ। ਜੀ।
ਲੇਕਿਨ ਕਦੀ ਇਸ ਤਰ੍ਹਾਂ ਇੰਡੀਆ ਦੇ ਅੰਦਰ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਕਦੀ ਇਸ ਤਰ੍ਹਾਂ ਦੀ ਕੋਈ ਕੰਮ ਕਰਨ ਦੀ ਸ਼ਮਤਾ 'ਚ ਵੀ ਹੋਣਗੇ ਜਾਂ ਤੱਕ 'ਚ ਹੋਣਗੇ। ਕਿਸੇ ਨੇ ਐਵੇਂ ਸ਼ਰਾਰਤ ਵਜੋਂ ਮੈਨੂੰ ਲੱਗਦਾ ਕਿ ਇਹ ਸਭ ਕੁਝ ਕੀਤਾ, ਜੋ ਮੈਨੂੰ ਫਸਟ ਹੈਂਡ ਲੱਗਦਾ। ਬਾਕੀ ਤੇ ਦੇਖੋ, ਜਦੋਂ ਤੱਕ ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਹੋਊਗੀ ਕੁਝ ਨਹੀਂ ਕਿਹਾ ਜਾ ਸਕਦਾ। ਪਰ ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਜਿਹੜੇ ਵੀ ਐਸੇ ਲੋਕ ਨੇ ਜਿਨ੍ਹਾਂ ਦੀ ਐਸੀ ਮਾਨਸਿਕਤਾ ਹੈ, ਬੜੀ ਘਟੀਆ ਹੈ।
ਬਿਲਕੁਲ, ਹਾਲਾਂਕਿ ਇਹੀ ਕਿਹਾ ਜਾ ਰਿਹਾ ਹੋ ਸਕਦਾ ਈਮੇਲ ਸ਼ੱਕੀ ਹੋਵੇ ਸਿਰਸਾ ਸਾਹਿਬ, ਪਰ ਜੇ ਆਪਾਂ ਥੋੜਾ ਜਿਹਾ ਪਿੱਛੇ ਚੱਲ ਜਾਈਏ, ਦਿੱਲੀ ਦੇ ਸਕੂਲਾਂ ਨੂੰ ਦੋ ਵਾਰੀ ਮੇਲ ਆ ਚੁੱਕੀ ਹੈ ਬੰਬ ਨਾਲ ਉਡਾਨ ਦੀ ਜਦੋਂ ਰੇਖਾ ਗੁਪਤਾ ਜੀ ਦੀ ਸਰਕਾਰ ਬਣੀ ਹੈ। ਚੰਡੀਗੜ੍ਹ ਹਾਈ ਕੋਰਟ ਨੂੰ ਪਿਛਲੇ ਕੁਝ ਦਿਨਾਂ 'ਚ ਦੋ ਵਾਰ ਉਡਾਨ ਦੀ ਧਮਕੀ ਆ ਚੁੱਕੀ ਹੈ। ਸੋ ਇਹ ਜਿਹੜੇ ਅਸਮਾਜਿਕ ਤੱਤ ਨੇ, ਇਹ ਸਮਾਜ ਦੇ ਆਪਾਂ ਕਹੀਏ ਵੀ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਸੁਨੇਹਾ ਕੀ ਦੇਣਾ ਚਾਹੁੰਦੇ ਨੇ ਅਜਿਹੇ ਈਮੇਲਸ ਕਰਕੇ?
ਦੇਖੋ, ਕਈ ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਪੋਲੀਟੀਕਲ ਜਿਹੜੀਆਂ ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ ਕਈ ਜਗ੍ਹਾ ਐਸੀਆਂ ਸ਼ਰਾਰਤਾਂ ਕੀਤੀਆਂ ਜਾਂਦੀਆਂ ਨੇ।
ਜੀ।
ਦਿੱਲੀ ਦੇ ਅੰਦਰ ਪਿਛਲੇ ਦਿਨਾਂ ਦੇ ਅੰਦਰ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਆ, ਉਹ ਕਿਤੇ ਨਾ ਕਿਤੇ ਕਾਮਨ ਲਿੰਕ ਮਿਲਦੇ ਪਏ ਨੇ ਆਮ ਆਦਮੀ ਪਾਰਟੀ ਦੇ ਨਾਲ। ਐਸੀਆਂ ਮੇਲ ਨਹੀਂ, ਮੈਂ ਤਾਂ ਸਿੱਧੇ ਤੌਰ ਤੇ ਬੋਲਦਾ, ਮੈਂ ਕੋਈ ਜਿਹੜੀ ਗੱਲ ਜੋ ਸਾਹਮਣੇ ਆਈ ਸੀ ਮੈਂ ਤਾਂ ਉਹ ਪੜ੍ਹਿਆ, ਜੋ ਉਹੀ ਗੱਲ ਦੱਸਦਾ ਪਿਆ ਕਿ ਟਵੀਟਾਂ ਦੇ ਅੰਦਰ।
ਸਿੱਧੇ ਤੌਰ, ਠੀਕ ਹੈ ਜੀ, ਦਾਅਵਾ ਕਰਦੇ ਹੋ ਤੁਸੀਂ? ਦਾਅਵਾ ਕਰ ਰਹੇ ਹੋ ਇਸ ਗੱਲ ਦਾ, ਦਾਅਵਾ ਕਰ ਰਹੇ ਹੋ?
ਨਹੀਂ, ਮੈਂ ਕਿਹਾ ਸ਼ੱਕ, ਮੈਂ ਨਹੀਂ ਕਿਹਾ, ਮੈਂ ਦਾਅਵਾ ਨਹੀਂ ਕਰ ਰਿਹਾ। ਦੇਖੋ, ਜਿਹੜੀ ਗੱਲ ਜਿੰਨੀ ਕਹਿ ਰਹੀ ਉਹ ਨਹੀਂ ਦੱਸ ਰਿਹਾ ਕਿ ਕਿਤੇ ਨਾ ਕਿਤੇ ਜੋ ਪਿਛਲੇ ਦਿਨਾਂ 'ਚ ਅਸੀਂ ਪੜ੍ਹਦੇ ਪਏ ਸੀ ਕਿ ਕਾਮਨ ਜਿਹੜੀਆਂ ਮੇਲਸ ਗਈਆਂ ਨੇ, ਕੁਝ ਮੇਲ ਆਈਡੀ ਅਸੀਂ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਸੀਗੀਆਂ ਜਿਹੜੀਆਂ ਹੋਰ ਪਰਪਸਿਸ ਵਾਸਤੇ ਵੀ ਯੂਜ਼ ਕੀਤੀਆਂ ਗਈਆਂ ਸੀ।
ਹਾਂ, ਠੀਕ ਹੈ ਜੀ। ਜੀ।
ਸੋ ਐਨੀਵੇ ਪੁਲਿਸ ਇਨਵੈਸਟੀਗੇਟ ਕਰਦੀ ਪਈ ਆ।
ਜੀ।
ਉਹ ਇੱਕ ਮੁੱਦਾ।
ਜੀ।
ਦੇਖੋ, ਕੋਈ ਸਕੂਲ ਅੰਦਰ ਉਡਾਉਣ ਦੀ ਧਮਕੀ ਦੇਗਾ, ਫਿਰ ਜਾਂ ਤੇ ਕੋਈ ਕ੍ਰੈਡੀਬਲ ਗੱਲ ਹੋਵੇ, ਕੋਈ ਕੋਈ ਉਹਨੇ ਕੁਝ ਕੋਈ ਡਿਮਾਂਡ ਹੋਵੇ ਜਾਂ ਉਹਨੇ ਕੁਝ ਐਕਸ਼ਨ ਅੱਗੇ ਫਰਦਰ ਕੀਤਾ ਹੋਵੇ।
ਜੀ।
ਸੋ ਮੇਲ ਤੇ ਇੱਕ ਤਰ੍ਹਾਂ ਦੀ ਲੋਕਾਂ ਦੇ ਅੰਦਰ ਦਹਿਸ਼ਤ ਫੈਲਾਉਣ ਦਾ ਹੀ ਕੰਮ ਕਰਦੀ ਹੈ ਨਾ।
ਬਿਲਕੁਲ।
ਜਾਂ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਉਡਾਉਣ ਦੀ ਗੱਲ ਕਰਤੀ, ਇਹ ਤਾਂ ਦਹਿਸ਼ਤ ਫੈਲਾਉਣ ਦਾ ਕੰਮ ਹੈ। ਇਹਦਾ ਮਤਲਬ ਹੋ ਗਿਆ ਕਿ ਜੇ ਕੋਈ ਦਹਿਸ਼ਤਗਰਦ ਸਹੀ ਮਾਇਨੇ 'ਚ ਹੈਗਾ ਏ ਤੇ ਉਹ ਐਸੀ ਮੇਲ ਤਾਂ ਨਹੀਂ ਲਿਖੇਗਾ ਸਾਨੂੰ ਲੋਕਾਂ ਨੂੰ ਨਿੱਤਾਂ ਨੂੰ ਧਮਕੀਆਂ ਦੇ ਦੇਣਗੇ, ਕੋਈ ਕਿਸੇ ਨੂੰ ਧਮਕੀ ਦੇ ਦੂ, ਉਹ ਨਕਲੀ ਹੁੰਦੀਆਂ ਨੇ।
ਜੀ,
ਦੂਜੀ ਗੱਲ, ਹਾਂ, ਬਸ ਦੂਜੀ ਗੱਲ ਹੈ ਕਿ ਕਈ ਇਹ ਹੈ ਕਿ ਲੋਕੀ ਸਾਈਕੀ ਤੌਰ ਤੇ ਸੈਂਸੇਸ਼ਨਲ ਫੈਲਾਉਣ ਦਾ, ਲੋਕਾਂ ਨੂੰ ਜਹਾਜ਼ਾਂ ਦੇ ਖਿਲਾਫ ਐਸੀ ਮੇਲ ਲਿਖਣ ਦਾ, ਔਰ ਕਈ ਵਾਰ ਕੀ ਆ ਕਿ ਉਹਨਾਂ ਨੂੰ ਲੱਗਦਾ ਕਿ ਲਾਈਟ ਜਿਹੀ ਗੱਲ ਹੈਗੀ ਆ, ਮਜ਼ਾਕ ਦੇ ਅੰਦਰ ਵੀ ਕਈ ਵਾਰ ਕੁਝ ਲੋਕ ਕਰ ਦਿੰਦੇ ਨੇ।
ਖੌਫਜ਼ਦਾ ਕਰਨਾ ਚਾਹੁੰਦੇ ਆ ਲੋਕਾਂ ਨੂੰ ਮਤਲਬ।
I am not sure ਕਿ ਕੀ ਕੇਸ ਹੋਊਗਾ ਪਟਨਾ ਸਾਹਿਬ ਦਾ, ਲੇਕਿਨ ਅਸੀਂ ਸੀਰੀਅਸਲੀ ਇਹਨੂੰ ਦੇਖਣਾ ਚਾਹੀਦਾ।
ਜੀ।
ਲੇਕਿਨ ਮੈਨੂੰ ਲੱਗਦਾ ਨਹੀਂ ਕਿ ਕੋਈ ਇੰਨੀ ਜੁਰਤ ਕਰਦਾ ਜਾਂ ਇੰਨੀ ਜੁਰਤ ਰੱਖਦਾ ਹੈ।
ਜੀ, ਧੰਨਵਾਦ ਸਿਰਸਾ ਸਾਹਿਬ ਜੀ।
ਬਹੁਤ ਵੱਡਾ ਇੱਕ ਗੱਲ ਸਾਰੇ ਜਾਣਦੇ ਨੇ, ਇਹ ਜਾ ਕੇ ਲੰਡਨ 'ਚ ਵੀ ਬਦਲਾ ਲੈ ਆਉਂਦੇ ਨੇ, ਪੂਨੇ 'ਚ ਵੀ ਨਹੀਂ ਛੱਡਦੇ ਮਗਰੋਂ, ਇਹ ਸਭ ਜਾਣਦੇ ਨੇ।
ਪਲੀਜ਼ ਜੀ।
ਲੋਕਾਂ ਨੂੰ ਸਾਡਾ ਇਤਿਹਾਸ ਭੁੱਲਿਆ ਨਹੀਂ ਹੈਗਾ।
ਜੀ।
ਇਹ ਕੋਈ ਨਕਲੀ ਜਾਂ ਹਵਾਈ ਗੱਲਾਂ ਕਰਕੇ ਚਲੇ ਜੇ ਗੱਲ ਵੱਖਰੀ ਹੈ, ਸੀਰੀਅਸ ਕਰਨ ਵਾਸਤੇ ਉਹਨੂੰ ਕੋਲ ਲੋਹੇ ਵਰਗਾ ਕਲੇਜਾ ਚਾਹੀਦਾ ਉਹਨੂੰ।
ਜੀ। ਮਤਲਬ ਜੇ ਆਪਾਂ ਕਹੀਏ ਪੰਜਾਬੀਆਂ ਨਾਲ ਜੇ ਪੰਗਾ ਵੀ ਲੈਣਾ ਤਾਂ ਜਿਗਰਾ ਚਾਹੀਦਾ ਉਹਦੇ ਲਈ ਵੀ।
ਜਿਗਰਾ ਨਹੀਂ, ਜਿਗਰਾ ਸਭ ਕੋਲ ਹੁੰਦਾ, ਲੋਹੇ ਵਰਗਾ ਚਾਹੀਦਾ।
ਲੋਹੇ ਵਰਗਾ ਜਿਗਰਾ ਚਾਹੀਦਾ ਜੀ। ਬਿਲਕੁਲ ਸਿਰਸਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। I S I ਦੀ ਉੱਥੇ ਮੇਲ ਆਈ ਹੈ ਕਿ ਗੁਰਦੁਆਰੇ ਨੂੰ ਬੰਬ ਨਾਲ ਉਡਾ ਦਾਂਗੇ, ਪਾਕਿਸਤਾਨ ਜਿੰਦਾਬਾਦ ਲਿਖਿਆ ਹੋਇਆ ਤੇ ਲੰਗਰ ਹਾਲ 'ਚ ਮੇਲ ਚ ਲਿਖਿਆ ਕਿ ਲੰਗਰ ਹਾਲ ਦੇ ਵਿੱਚ ਚਾਰ ਅਸੀਂ ਬੰਬ ਫਿੱਟ ਕਰਤੇ।
ਓਹੋ।
ਸੋ ਅੱਜ ਜਿਵੇਂ ਹੀ ਦਿਨ ਚੜਿਆ ਤਾਂ ਸਭ ਤੋਂ ਪਹਿਲਾਂ ਵੱਡੀ ਜਿਹੜੀ ਖਬਰ ਨਿਕਲ ਕੇ ਆਉਂਦੀ ਹੈ ਕਿ ਤਖ਼ਤ ਸ੍ਰੀ ਪਟਨਾ ਸਾਹਿਬ ਬਿਹਾਰ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਈਮੇਲ ਰਾਹੀਂ ਇਹ ਧਮਕੀ ਪਹੁੰਚਦੀ ਹੈ, I S I ਜ਼ਿੰਦਾਬਾਦ ਲਿਖਿਆ, ਪਾਕਿਸਤਾਨ ਜ਼ਿੰਦਾਬਾਦ ਲਿਖਿਆ ਔਰ ਈਮੇਲ 'ਚ ਇਹ ਵੀ ਲਿਖਿਆ ਕਿ ਲੰਗਰ ਹਾਲ 'ਚ ਚਾਰ ਬੰਬ ਫਿੱਟ ਕਰ ਦਿੱਤੇ ਗਏ ਨੇ। ਪਟਨਾ ਸਾਹਿਬ ਜਿਹੜੀ ਪੁਲਿਸ ਹੈ, ਉੱਥੇ ਦੇ ਐਸਐਸਪੀ ਕਾਰਤਿਕ ਸ਼ਰਮਾ ਖੁਦ ਸਾਰੇ ਪ੍ਰੋਗਰਾਮ ਨੂੰ ਦੇਖ ਰਹੇ ਨੇ ਵੀ ਕਿੱਦਾਂ ਇਹ ਹੋਇਆ, ਮੇਲ ਨੂੰ ਸ਼ੱਕੀ ਵੀ ਕਿਹਾ ਜਾ ਰਿਹਾ ਹੈ। ਇਸ ਵਿਸ਼ੇ ਤੇ ਗੱਲ ਕਰਾਂਗੇ ਤੇ ਸਾਡੇ ਨਾਲ ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੁੜ ਚੁੱਕੇ ਨੇ। ਸਿਰਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਫਤਿਹ ਜੀ। ਸਿਰਸਾ ਸਾਹਿਬ, ਸਵੇਰੇ ਹੀ ਇਹ ਖਬਰ ਨਿਕਲ ਕੇ ਆਂਦੀ ਹੈ, ਤਖ਼ਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾ ਦਾਂਗੇ, I S I ਦੀ ਮੇਲ ਹੈ ਤੇ ਜ਼ਿੰਦਾਬਾਦ ਪਾਕਿਸਤਾਨ ਲਿਖਿਆ ਹੋਇਆ ਹੈ। ਇਹ ਕਿੱਦਾਂ ਦੇਖਦੇ ਹੋ ਸਿਰਸਾ ਸਾਹਿਬ ਇਸ ਮਾਮਲੇ ਨੂੰ?
ਦੇਖੋ, ਪਹਿਲੀ ਨਜ਼ਰ ਅੰਦਰ ਮੈਂ ਤੇ ਇਸ ਨੂੰ ਸਿਰਫ ਇੱਕ ਸ਼ੱਕੀ ਮੇਲ ਦੇ ਤੌਰ ਤੇ ਦੇਖਦਾ ਹਾਂ ਕਿ ਬਿਨਾਂ ਕਿ ਸ਼ਰਾਰਤੀ ਅਨਸਰਾਂ ਨੇ ਕੋਈ ਨਾ ਕੋਈ ਐਸਾ ਕੰਮ ਕੀਤਾ ਹੈ।
ਜੀ।
ਜਿੱਥੋਂ ਤੱਕ ਗੁਰਦੁਆਰਾ ਸਾਹਿਬ ਦੇ ਪ੍ਰਤੀ ਮੈਂ ਐਸਾ ਦੇਖਿਆ ਨਹੀਂ ਕੋਈ I S I ਉਹਨਾਂ ਦੇ ਮੁਲਕ ਅੰਦਰ ਤੇ ਜ਼ਰੂਰ ਸਾਡਾ ਵਿਰੋਧ ਕਰਦੇ ਨੇ, ਕਿਉਂਕਿ ਉਹ ਆਪਣੇ ਧਰਮ ਨੂੰ ਉੱਥੇ ਰੱਖਣਾ ਚਾਹੁੰਦੇ ਨੇ।
ਜੀ
ਉਹਦੇ ਚ ਉਹਨਾਂ ਨੇ ਆਈਸਿਸ ਨੇ ਸਿੱਖਾਂ ਨੂੰ ਮਾਰਿਆ ਵੀ ਜਦੋਂ ਸਾਡੇ ਇੱਥੋਂ ਉਹਨਾਂ ਕੋਲ ਬਾਈ ਤੇਈ ਪੰਜਾਬ ਦੇ ਸਿੱਖ ਉੱਥੇ ਈਰਾਨ 'ਚ, ਇਰਾਕ 'ਚ ਨਹੀਂ, ਸੌਰੀ ਸੀਰੀਆ, ਈਰਾਨ ਈਰਾਨ ਤੋਂ ਸੀਰੀਆ 'ਚ ਹੀ ਗਏ, ਇਰਾਕ ਤੋਂ।
ਜੀ। ਜੀ।
ਲੇਕਿਨ ਕਦੀ ਇਸ ਤਰ੍ਹਾਂ ਇੰਡੀਆ ਦੇ ਅੰਦਰ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਕਦੀ ਇਸ ਤਰ੍ਹਾਂ ਦੀ ਕੋਈ ਕੰਮ ਕਰਨ ਦੀ ਸ਼ਮਤਾ 'ਚ ਵੀ ਹੋਣਗੇ ਜਾਂ ਤੱਕ 'ਚ ਹੋਣਗੇ। ਕਿਸੇ ਨੇ ਐਵੇਂ ਸ਼ਰਾਰਤ ਵਜੋਂ ਮੈਨੂੰ ਲੱਗਦਾ ਕਿ।